ਵਾਲ ਪੇਪਰ ਤੇ ਕਿੰਨੇ ਮਰਜ਼ੀ ਪੈਸੇ ਲਾ ਲਓ, ਪਰ ਜੇ ਤੁਹਾਨੂੰ ਕਾਰੀਗਰ ਵਧੀਆ ਨਾ ਮਿਲਿਆ ਲਾਉਣ ਵਾਲਾ ਤਾਂ ਤੁਹਾਡੇ ਪੈਸੇ ਮਿੱਟੀ ਨੇ। ਆਹ ਦੇਖੋ, ਜਮਾ ਰੇਸ਼ੇ ਨਾਲ ਰੇਸ਼ਾ ਮਿਲਾਇਆ ਪਿਆ। ਤੁਹਾਡੀ ਬਾਈਆਂ ਨਾਲ ਗੱਲਬਾਤ ਕਰਾਉਂਦੇ ਆ। ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਵੀਰੇ। ਸਤਿ ਸ਼੍ਰੀ ਅਕਾਲ ਜੀ।
ਬਾਈ, ਕਿਹੜਾ ਪਿੰਡ ਆ ਤੁਹਾਡਾ?
ਵੀਰੇ, ਆਹੀ ਲੋਕਲ ਪਿੰਡ ਹੈ ਜੀ ਆਪਣਾ, ਧਨੌਲਾ।
ਧਨੌਲਾ।
ਹਾਂਜੀ।
ਠੀਕ ਆ, ਕਦੋਂ ਕਦੋਂ ਕੰਮ ਕਰਦੇ ਹੋ ਬਾਈ ਇਹ?
ਵੀਰੇ, ਸੰਨ ਦੋ ਹਜ਼ਾਰ ਤੋਂ ਜੀ।
ਠੀਕ ਆ, ਤੇ ਜੇ ਆਪਾਂ ਕਮਰਾ ਤਿਆਰ ਕਰਾਉਣਾ ਹੋਵੇ ਕਿੰਨੇ ਰੁਪਈਆਂ 'ਚ ਹੋ ਜਾਂਦਾ ਬਾਈ?
ਕਮਰਾ ਵੀਰੇ ਅਕੋਰਡਿੰਗ ਟੂ ਸਾਈਜ਼ ਹੈ।
ਅੱਛਾ।
ਐਦਾਂ ਕੁਝ ਨਹੀਂ ਪਤਾ ਲੱਗਦਾ, ਕਮਰਾ ਦਸ ਬਾਏ ਦਸ ਦਾ ਵੀ ਹੁੰਦਾ, ਦਸ ਗਿਆਰਾਂ ਦਾ ਵੀ ਹੁੰਦਾ, ਬਾਰਾਂ ਦਸ ਦਾ ਵੀ ਹੁੰਦਾ, ਬਾਰਾਂ ਬਾਰਾਂ ਦਾ ਵੀ ਹੁੰਦਾ।
ਹਾਂ ਹਾਂ, ਠੀਕ ਹੈ,
ਉਹ ਸਾਈਜ਼ ਲੈਤਾ ਜਾਂਦਾ, ਸਾਈਜ਼ ਲੈ ਕੇ ਜਿੰਨਾ ਉਹਦਾ ਮਾਪ ਨਿਕਲਦਾ ਉਹਦੇ ਅਕੋਰਡਿੰਗ ਉਹਦਾ ਪ੍ਰਾਈਜ਼ ਤੈਅ ਕੀਤਾ ਜਾਂਦਾ।
ਠੀਕ ਹੈ, ਹਾਂ। ਸਕੁਅਰ ਫੁੱਟ ਦੇ ਹਿਸਾਬ ਨਾਲ ਕਿੰਨਾ ਹੁੰਦਾ ਹੈਗਾ ਜੇ ਉਹ?
ਸਕੁਅਰ ਫੁੱਟ ਦੇ ਹਿਸਾਬ ਨਾਲ ਵੀਰੇ, ਇਹ ਜਿਹੜਾ ਰੋਲ ਹੁੰਦਾ ਕਾਗਜ਼ ਵਾਲਾ, ਇਹ ਸਕੁਅਰ ਫੁੱਟ ਦੇ ਅਕੋਰਡਿੰਗ ਨਹੀਂ ਆਉਂਦਾ, ਇਹ ਰੋਲ ਦੇ ਅਕੋਰਡਿੰਗ ਆਉਂਦਾ।
ਹੂੰ, ਅੱਛਾ, ਰੋਲ ਦੇ ਅਕੋਰਡਿੰਗ।
ਰੋਲ ਤਿੰਨ ਸੌ ਤੋਂ ਲੈ ਕੇ ਅਪਰੋਕਸੀਮੇਟ ਲੱਖ ਸਵਾ ਲੱਖ ਤੱਕ ਦਾ ਵੀ ਰੋਲ ਪਿਆ।
ਹਾਂ, ਠੀਕ ਆ। ਕੰਮ ਸਾਰੇ ਪੰਜਾਬ 'ਚ ਕਰਦੇ ਹੋ?
ਨਹੀਂ।